ਇਹੀ ਜਿਹੜਾ ਮਹਾਨ ਤੇ ਸ਼੍ਰੇਸ਼ਟ ਹੋਣ ਦਾ ਭਰਮ ਸੀ ਨਾ, ਉਹ ਕਾਜ਼ੀਆਂ ਨੂੰ ਸੀ, ਮੁੱਲਾ ਜਿਹੜੇ ਸਨ ਉਹਨਾਂ ਨੂੰ ਸੀ। ਤੇ ਕਾਜ਼ੀ ਮੁੱਲੇ ਜਿਹੜੇ ਸਨ ਉਹਨਾਂ ਨੇ ਮਨ ਦੇ ਵਿੱਚ ਇਹ ਵਹਿਮ ਸੀ ਕਿ ਅਸੀਂ ਇਸਲਾਮ ਧਾਰਨ ਕੀਤਾ ਹੈ ਤੇ ਸਾਡਾ ਜਿਹੜਾ ਹੈ ਭਲਾ ਉਵੇਂ ਹੀ ਹੋ ਜਾਏਗਾ। ਭਾਈ ਗੁਰਦਾਸ ਜੀ ਲਿਖਦੇ ਨੇ, ਪੁੱਛਣ ਗੱਲ ਈਮਾਨ ਦੀ ਕਾਜੀ ਮੁੱਲਾ ਇਕੱਠੇ ਹੋਏ। ਈਮਾਨ ਦੀ ਗੱਲ ਪੁੱਛਦੇ ਨੇ ਇਕੱਠੇ ਹੋ ਕੇ ਗੁਰੂ ਸਾਹਿਬ ਨੂੰ, ਸੱਚੇ ਪਾਤਸ਼ਾਹ ਨੂੰ। ਵੱਡਾ ਸਾਂਗ ਵਰਤਾਇਆ, ਲੱਖ ਨਾ ਸਕੇ ਕੁਦਰਤ ਕੋਈ। ਪੁੱਛਣ ਫੋਲ ਕਿਤਾਬ ਨੂੰ, ਹਿੰਦੂ ਵੱਡਾ ਕਿ ਮੁਸਲਮਾਨ ਹੋਈ। ਪੁੱਛਣ ਫੋਲ ਕਿਤਾਬ ਨੂੰ, ਇਹ ਲੋਕ ਕਿਤਾਬ ਕਹਿੰਦੇ ਕੁਰਾਨ ਸ਼ਰੀਫ ਨੂੰ। ਪੁੱਛਣ ਫੋਲ ਕਿਤਾਬ ਨੂੰ, ਹਿੰਦੂ ਵੱਡਾ ਕਿ ਮੁਸਲਮਾਨ ਹੋਈ। ਪੁੱਛਦੇ ਨੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ, ਇਹ ਦੱਸੋ ਹਿੰਦੂ ਵੱਡਾ ਕਿ ਮੁਸਲਮਾਨ ਵੱਡਾ? ਸੰਸਾਰ ਦੇ ਵਿੱਚ ਜਿਹੜਾ ਰੌਲਾ ਹੈ ਨਾ, ਉਹ ਵੱਡੇ ਬਣਨ ਦਾ ਹੀ ਰੌਲਾ ਹੈ ਕਿ ਮੈਂ ਵੱਡਾ। ਜਦੋਂ ਤੱਕ ਮੈਂ ਵੱਡਾ ਉਦੋਂ ਤੱਕ ਹੀ ਦੁੱਖ ਹੀ ਦੁੱਖ ਨੇ। ਪੁੱਛਦੇ ਨੇ ਕੌਣ ਵੱਡਾ ਹੈ? ਗੁਰਬਾਣੀ ਵਿੱਚ ਆਉਂਦਾ ਹੈ, ਸੰਸਾਰ ਕਿਹਨੂੰ ਵੱਡਾ ਕਹਿੰਦਾ? ਕੌਣ ਵੱਡਾ? ਮਾਇਆ ਵਡਿਆਈ। ਸੰਸਾਰ ਦੇ ਵਿੱਚ ਜਿਹਦੇ ਕੋਲ ਧਨ ਜ਼ਿਆਦਾ ਹੈ ਉਹਨੂੰ ਕਹਿੰਦੇ ਵੀ ਇਹ ਵੱਡਾ ਹੈ। ਕੌਣ ਵੱਡਾ? ਮਾਇਆ ਵਡਿਆਈ, ਸੋਈ ਵੱਡਾ ਜਿਸ ਰਾਮ ਲਿਵ ਲਾਈ। ਸੰਸਾਰ ਦੇ ਵਿੱਚ ਜਿਵੇਂ ਧਨ ਪਦਾਰਥ ਵਾਲੇ ਨੂੰ ਵੱਡਾ ਕਿਹਾ ਜਾਂਦਾ ਹੈ, ਜਦੋਂ ਪਰਲੋਕ ਵਿੱਚ ਜਾਈਦਾ ਹੈ ਨਾ, ਉੱਥੇ ਜਿਹਦੇ ਕੋਲ ਨਾਮ ਦਾ ਧਨ ਹੈ ਉਹਨੂੰ ਵੱਡਾ ਕਹਿੰਦੇ, ਸੋਈ ਵੱਡਾ ਜਿਸ ਰਾਮ ਲਿਵ ਲਾਈ। ਉਹ ਵੱਡਾ ਹੈ ਜਿਹਨੇ ਪ੍ਰਭੂ ਦਾ ਸਿਮਰਨ ਕੀਤਾ। ਇੱਥੇ ਤਾਂ ਚਾਰ ਦਿਹਾੜੇ ਹੈ, ਪਰਲੋਕ ਦੇ ਵਿੱਚ ਜਦੋਂ ਜਾਣਾ ਹੈ ਫਿਰ ਉੱਥੇ ਹਿਸਾਬ ਕਿਤਾਬ ਹੈ। ਤੇ ਜਿਹੜਾ ਵੱਡਾ ਬਣਦਾ ਹੈ ਨਾ, ਆਪਣੇ ਆਪ ਨੂੰ ਵੱਡਾ ਸਮਝਣਾ, ਵੈਸੇ ਕੋਈ ਦੋ ਰਾਏ ਵੀ ਨਹੀਂ, ਕੋਈ ਵੀ ਆਪਣੇ ਆਪ ਨੂੰ ਵੱਡਾ ਮੰਨ ਸਕਦਾ ਹੈ।
ਪਰ ਵੱਡਾ ਉਹ ਹੈ ਕਿ ਨਹੀਂ, ਇਹ ਗੁਰਬਾਣੀ ਸੱਚੇ ਪਾਤਸ਼ਾਹ ਦੱਸਦੇ ਨੇ ਕਿ ਵੱਡਾ ਕੌਣ ਹੈ ਜਿਸ ਨੇ ਪਰਮੇਸ਼ਰ ਦੇ ਨਾਲ ਲਿਵ ਲਾਈ ਹੈ। ਬਸਤਾ ਟੂਟੀ ਝੌਂਪੜੀ ਚੀਰ ਸਭ ਛਿੰਨਾ, ਜਾਤ ਨ ਪਾਤ ਨ ਆਦਰੋ ਉਦਿਆਨ ਪਰਮਿੰਨਾ। ਮਿੱਤਰ ਨ ਇਠ ਤਨ ਰੂਪਹੀਨ ਕੀ ਸਾਕ ਨ ਛਿੰਨਾ। ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਜਿਹੜਾ ਰਾਜਾ ਹੈ ਉਹ ਸ੍ਰਿਸ਼ਟੀ ਦਾ ਰਾਜਾ ਕਹੀਏ, ਰਾਜਾ ਕਹਿੰਦੇ ਰੱਜੇ ਹੋਏ ਨੂੰ। ਉਹ ਰੱਜ ਗਿਆ, ਉਹਦੇ ਅੰਦਰ ਸੰਤੋਖ ਆ ਗਿਆ, ਹਰ ਨਾਮ ਮਨ ਭਿੰਨਾ, ਜਿਹਦਾ ਨਾਮ ਦੇ ਨਾਲ ਮਨ ਭਿੱਜ ਗਿਆ। ਹੁਣ ਜਿਨ੍ਹਾਂ ਦਾ ਨਾਮ ਨਾਲ ਭਿੱਜਿਆ ਹੋਇਆ ਹੈ ਉਹ ਰਾਜੇ ਨੇ, ਉਹਨਾਂ ਦਾ ਹੁਕਮ ਜਿਹੜਾ ਹੈ ਉਹ ਤਿੰਨਾਂ ਕਾਲਾਂ ਵਿੱਚ ਕਹਿ ਦਈਏ, ਤਿੰਨਾਂ ਲੋਕਾਂ ਵਿੱਚ ਕਹਿ ਦੋ, ਸਾਰੇ ਖੰਡਾਂ ਬ੍ਰਹਮੰਡਾਂ ਦੇ ਵਿੱਚ ਜਿਹੜੇ ਨਾਮ ਨਾਲ ਭਿੱਜੇ ਹੋਏ ਨੇ ਉਹਨਾਂ ਦਾ ਹੁਕਮ ਚੱਲਦਾ ਹੈ। ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨ ਹੋਈ, ਪੁੱਛਦੇ ਨੇ ਵੀ ਕੌਣ ਵੱਡਾ ਹੈ। ਹਰ ਇੱਕ ਮਜ਼ਹਬ ਵਾਲਾ ਕਹਿੰਦਾ ਵੀ ਮੈਂ ਵੱਡਾ ਵਾਂ, ਮੇਰੇ ਤੋਂ ਸ਼੍ਰੇਸ਼ਟ ਕੋਈ ਨਹੀਂ। ਹਿੰਦੂ ਅੰਨਾ ਤੁਰਕੂ ਕਾਣਾ, ਦੋਹੋਂ ਤੇ ਗਿਆਨੀ ਸਿਆਣਾ। ਜਿਹਨੂੰ ਗਿਆਨ ਹੈ ਉਹ ਸਭ ਤੋਂ ਸ਼੍ਰੇਸ਼ਟ ਹੈ। ਜਿਹਦੇ ਤੇ ਗੁਰੂ ਦੀ ਕਿਰਪਾ ਹੋ ਗਈ, ਅੰਦਰੋਂ ਗਿਆਨ ਹੋ ਗਿਆ। ਆ ਬਾਹਰਲਾ ਗਿਆਨ ਜਿਹੜਾ ਹੈ ਇਹ ਸੰਸਾਰ ਤੱਕ ਹੈ। ਜਿੱਦਣ ਸਰੀਰ ਛੁੱਟ ਗਿਆ, ਸਰੀਰ ਦੇ ਨਾਲ ਹੀ ਜਿਹੜਾ ਹੈ ਇਹ ਜਿੰਨਾ ਕੁ ਬਾਹਰਲਾ ਬੋਝ ਹੈ ਨਾ, ਇਹ ਛੱਡ ਦੇਣਾ ਮਨੁੱਖ ਨੇ। ਅੰਦਰ ਜਿਹੜਾ ਬੋਝ ਸੀ, ਜਿਹੜਾ ਜਿਨ੍ਹਾਂ ਤੇ ਮਨ ਸਾਫ਼ ਕਰ ਲਿਆ, ਭਾਵ ਸਿਮਰਨ ਕਰ ਲਿਆ ਗੁਰੂ ਵਾਲੇ ਬਣ ਕੇ, ਉਹਨਾਂ ਤਾਂ ਆਪਣਾ ਭਲਾ ਕਰ ਲਿਆ। ਬਾਕੀ ਜਿਹੜਾ ਸੰਸਾਰ ਹੈ ਉਹ ਪਰਲੋਕ ਦੇ ਵਿੱਚ ਜਦੋਂ ਜਾਏਗਾ, ਉੱਥੇ ਧਰਮ ਰਾਜਾ ਦੇ ਕੋਲ ਇਹਨਾਂ ਦਾ ਹਿਸਾਬ ਕਿਤਾਬ ਹੋਣਾ। ਧਰਮ ਰਾਜੇ ਨੂੰ ਹੁਕਮ ਹੈ ਬੈ ਸੱਚਾ ਧਰਮ ਵਿਚਾਰ, ਦੂਜੇ ਭਾਏ ਦੁਸ਼ਟ ਆਤਮਾ ਉਹ ਤੇਰੀ ਸਰਕਾਰ। ਜਿਹੜੇ ਲੋਕ ਪਾਪ ਕਰਦੇ ਨੇ ਉਹਨਾਂ ਨੂੰ ਧਰਮ ਰਾਜਾ ਦੇ ਕੋਲ ਜਾਣਾ ਪੈਂਦਾ ਹੈ।
ਇੱਥੇ ਜਿਹੜਾ ਮਾਤ ਲੋਕ ਵਿੱਚ ਹੈ ਨਾ, ਇੱਥੇ ਰਿਸ਼ਵਤ ਵੀ ਚੱਲਦੀ, ਹੇਰਾ ਫੇਰੀ ਵੀ ਚੱਲਦੀ, ਠੱਗੀ ਵੀ ਚੱਲਦੀ, ਇੱਥੇ ਸਿਫਾਰਿਸ਼ ਵੀ ਚੱਲਦੀ ਹੈ, ਪਰ ਪਰਲੋਕ ਦੇ ਵਿੱਚ ਇਹ ਕੁਝ ਨਹੀਂ ਚੱਲਣਾ। ਇੱਥੇ ਝੂਠ ਵੀ ਚੱਲਦਾ ਹੈ, ਬਹਾਨੇ ਵੀ ਚੱਲਦੇ ਨੇ। ਉੱਥੇ ਧਰਮ ਰਾਜਾ ਨੇ ਨਹੀਂ ਪੁੱਛਣਾ ਕਿ ਅੰਮ੍ਰਿਤ ਵੇਲੇ ਕਿਉਂ ਨਹੀਂ ਸੈਂ ਉੱਠਦਾ, ਵੀ ਕਹੇਗਾ ਵੀ ਮੈਂ ਨਾ ਠੀਕ ਨਹੀਂ ਸੀ, ਸਿਰ ਦਰਦ ਹੁੰਦਾ ਸੀ। ਇਹ ਧਰਮ ਰਾਜਾ ਨੇ ਕੁਝ ਨਹੀਂ ਸੁਣਨਾ ਉੱਥੇ। ਉਹਨੇ ਇਹ ਪੁੱਛਣਾ ਵੀ ਸਿਮਰਨ ਕਿਉਂ ਨਹੀਂ ਕੀਤਾ, ਬਸ। ਉਹਨੇ ਦਲੀਲਾਂ ਨਹੀਂ ਪੁੱਛਣੀਆਂ, ਹਿਸਟਰੀ ਨਹੀਂ ਪੁੱਛਣੀ, ਬਖਿਆਨ ਨਹੀਂ ਤੇ ਇਸਨੇ ਦੱਸਿਆ ਜਾਣਾ ਕਿ ਮੇਰਾ ਉੱਥੇ ਗੋਡਾ ਵੀ ਦੁਖਦਾ ਸੀ, ਮੇਰਾ ਸਿਰ ਵੀ ਦੁਖਦਾ ਸੀ, ਮੇਰੇ ਕੋਲ ਉੱਠਿਆ ਨਹੀਂ ਸੀ ਜਾਂਦਾ, ਮੈਂ ਹਿੱਲ ਨਹੀਂ ਸੀ ਸਕਦਾ। ਉਹਨੇ ਨਹੀਂ ਸੁਣਨਾ। ਉੱਥੇ ਕੋਈ ਬਹਾਨਾ ਨਹੀਂ, ਕੋਈ ਦਲੀਲ ਨਹੀਂ। ਉੱਥੇ ਸੱਚੇ ਹੀ ਸੱਚ ਨਿਬੜੈ, ਉੱਥੇ ਸੱਚ ਚੱਲਦਾ ਹੈ, ਸੱਚੇ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜਜਮਾਲਿਆ। ਜਿਵੇਂ ਦੁੱਧ ਚੋਂ ਮੱਖੀ ਕੱਢ ਕੇ ਵਗਾ ਕੇ ਸੁੱਟਦਾ ਨਾ ਮਨੁੱਖ, ਐਵੇਂ ਜਿਹੜਾ ਝੂਠਾ ਬੰਦਾ ਹੈ ਨਾ, ਉੱਥੇ ਸੱਚ ਦੀ ਗੱਲ ਹੁੰਦੀ ਹੈ, ਝੂਠ ਵਾਲੇ ਨੂੰ ਐਵੇਂ ਪਾਸੇ ਖੜ ਕਰ ਦਿੰਦੇ ਨੇ। ਝੂਠ ਬੋਲਦਾ ਹੈ। ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨੋਈ, ਦੋਵਾਂ ਵਿੱਚੋਂ ਕੌਣ ਵੱਡਾ ਹੈ? ਆਮ ਮਨੁੱਖ ਵੀ ਕਹਿੰਦਾ ਵੀ ਮੈਂ ਵੱਡਾ। ਵਿਚਾਰ ਕਰਕੇ ਦੇਖੀ ਜਾਏ ਵੀ ਵੱਡੀ ਚੀਜ਼ ਕਿਹੜੀ ਹੈ। ਸਾਰਿਆਂ ਦੇ ਹੱਥ ਪੈਰ ਬਰਾਬਰ, ਅੱਖਾਂ ਬਰਾਬਰ, ਸਾਰਿਆਂ ਨੂੰ। ਉਹ ਜਿਹੜੀ ਅੰਦਰ ਹਉਮੈ ਹੈ ਨਾ, ਜਿਹਦੇ ਨਾਲ ਅਸੀਂ ਮੈਂ ਦੇ ਨਾਲ ਬਹੁਤ ਕੁਝ ਜੁੜਦਾ ਜਾਂਦਾ ਹੈ, ਵੀ ਮੇਰਾ ਘਰ ਜੁੜ ਗਿਆ, ਮੇਰੀ ਜ਼ਮੀਨ ਜੁੜ ਗਈ, ਮੇਰੀ ਗੱਡੀ ਜੁੜ ਗਈ, ਮੇਰਾ ਪਰਿਵਾਰ, ਮੇਰੇ ਰਿਸ਼ਤੇਦਾਰ। ਜਿੰਨਾ ਕੁ ਸਾਡਾ ਮੈਂ ਦਾ ਵਿਸਥਾਰ ਵੱਡਾ ਹੈ ਨਾ, ਓਨੇ ਕੁ ਅਸੀਂ ਵੱਡੇ ਬੰਦੇ ਹਾਂ ਦੁਨੀਆ ਦੇ ਵਿੱਚ, ਓਨੇ ਕੁ ਅਸੀਂ ਦੁਨਿਆਵੀ ਵੱਡੇ ਬੰਦੇ ਹਾਂ। ਤੇ ਜਿੰਨੀ ਸਾਡੀ ਹਉਮੈ ਖਤਮ ਹੋ ਗਈ, ਗੁਰੂ ਦੀ ਕਿਰਪਾ ਦੇ ਨਾਲ ਉਨੀ ਰੂਹਾਨੀਅਤ ਦੇ ਵਿੱਚ ਵੱਡੀ ਪਦਵੀ ਹੈ, ਤਰੱਕੀ ਹੈ। ਉਸ ਸਮੇਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਬਚਨ ਕੀਤਾ, ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ।
ਧੰਨ ਗੁਰੂ ਨਾਨਕ ਸਾਹਿਬ ਨੇ ਬਚਨ ਕੀਤਾ, ਕਹਿਣ ਲੱਗੇ ਜੇ ਹਿੰਦੂ ਹੈ ਉਹ ਬਹੁਤ ਚੰਗੇ ਕੰਮ ਕਰਦਾ ਹੈ, ਤੁਸੀਂ ਦੱਸੋ ਵੀ ਉਹ ਸਵਰਗ 'ਚ ਜਾਏਗਾ ਕਿ ਨਰਕ 'ਚ? ਕਹਿਣ ਲੱਗੇ ਜੀ ਚੰਗੇ ਥਾਂ ਜਾਏਗਾ, ਨਰਕ 'ਚ ਚੰਗਾ ਕੰਮ ਕਰਨ ਵਾਲਾ ਤਾਂ ਨਰਕ ਜਾਂਦਾ ਨਹੀਂ। ਕਹਿਣ ਲੱਗਾ ਇਸੇ ਤਰ੍ਹਾਂ ਹੀ ਗੁਰੂ ਸਾਹਿਬ ਨੇ ਬਚਨ ਕੀਤਾ ਕਿ ਮੁਸਲਮਾਨ ਹੋਏ ਤੇ ਮਾੜੇ ਕੰਮ ਕਰੇ, ਦੱਸੋ ਕਿੱਥੇ ਜਾਏਗਾ? ਦੋਜ਼ਖ ਵਿੱਚ ਜਾਏਗਾ ਕਿ ਬਹਿਸ਼ਤ ਵਿੱਚ ਜਾਏਗਾ? ਕਹਿਣ ਲੱਗੇ ਜਿਹੜੇ ਪਾਪ ਕਰੇਗਾ ਉਹਨੇ ਤਾਂ ਨਰਕ ਵਿੱਚ ਹੀ ਜਾਣਾ। ਤੇ ਗੁਰੂ ਸਾਹਿਬ ਨੇ ਬਚਨ ਕੀਤਾ, ਕਹਿਣ ਲੱਗੇ ਉੱਤਰ ਤੁਸੀਂ ਖੁਦ ਹੀ ਦੇ ਦਿੱਤਾ ਹੈ ਕਿ ਅਮਲਾਂ ਦੇ ਉੱਥੇ ਨਿਬੇੜੇ ਹੁੰਦੇ ਨੇ। ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ, ਦੋਵੇਂ ਹੀ ਸ਼ੁਭ ਅਮਲਾਂ ਤੋਂ ਬਾਝੋਂ ਰੋਂਦੇ ਨੇ, ਤਾਂ ਹੀ ਇਉਂ ਪੜ੍ਹਦੇ ਨੇ। ਉੱਥੇ ਅਮਲਾਂ ਦੇ ਹੋਣਗੇ ਨਿਬੇੜੇ, ਉੱਥੇ ਅਮਲਾਂ ਦੇ ਹੋਣਗੇ ਨਿਬੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ। ਅਮਲਾਂ ਦੇ ਹੋਣਗੇ ਨਿਬੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ।
ਉੱਥੇ ਅਮਲਾਂ ਦੇ ਹੋਣਗੇ ਨਿਬੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ। ਉੱਥੇ ਅਮਲਾਂ ਦੇ ਹੋਣਗੇ ਨਿਬੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ। ਅਮਲਾਂ ਦੇ ਹੋਣਗੇ ਨਿਬੇੜੇ, ਕਿਸੇ ਨੇ ਤੇਰੀ ਜਾਤ ਪੁੱਛਣੀ। ਉੱਥੇ ਅਮਲਾਂ ਦੇ ਹੋਣਗੇ ਨਿਬੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ।
ਉੱਥੇ ਅਮਲਾਂ ਦੇ ਹੋਣਗੇ ਨਿਬੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ। ਅਮਲਾਂ ਦੇ ਹੋਣਗੇ ਨਿਬੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ।
ਉੱਥੇ ਅਮਲਾਂ ਦੇ ਹੋਣਗੇ ਨਿਬੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ, ਉਥੇ ਅਮਲਾਂ ਤੇ ਹੋਣਗੇ ਨਬੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ। ਅਮਲਾਂ ਦੇ ਹੋਣਗੇ ਨਬੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ। ਉਥੇ ਅਮਲਾਂ ਦੇ ਹੋਣਗੇ ਨਬੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ।
ਕਿਸੇ ਨਾ ਤੇਰੀ ਜੀ ਜਾਤ ਪੁੱਛਣੀ, ਕਿਸੇ ਨਾ ਤੇਰੀ ਜੀ ਜਾਤ ਪੁੱਛਣੀ,
ਕਿਸੇ ਨਾ ਤੇਰੀ ਜੀ ਜਾਤ ਪੁੱਛਣੀ, ਕਿਸੇ ਨਾ ਤੇਰੀ ਜੀ ਜਾਤ ਪੁੱਛਣੀ, ਕਿਸੇ ਨਾ ਤੇਰੀ ਜੀ ਜਾਤ ਪੁੱਛਣੀ, ਕਿਸੇ ਨਾ ਤੇਰੀ ਜੀ ਜਾਤ ਪੁੱਛਣੀ,
ਕਿਸੇ ਨਾ ਤੇਰੀ ਜੀ ਜਾਤ ਪੁੱਛਣੀ, ਕਿਸੇ ਨਾ ਤੇਰੀ ਜੀ ਜਾਤ ਪੁੱਛਣੀ,
ਕਿਸੇ ਨਾ ਤੇਰੀ ਜੀ ਜਾਤ ਪੁੱਛਣੀ, ਕਿਸੇ ਨਾ ਤੇਰੀ ਜੀ ਜਾਤ ਪੁੱਛਣੀ, ਕਿਸੇ ਨਾ ਤੇਰੀ ਜੀ ਜਾਤ ਪੁੱਛਣੀ, ਕਿਸੇ ਨਾ ਤੇਰੀ ਜੀ ਜਾਤ ਪੁੱਛਣੀ।
ਉਤੇ ਅਮਲਾਂ ਦੇ ਹੋਣਗੇ ਨਿਬੇੜੇ,
ਕਿਸੇ ਨਾ ਤੇਰੀ ਜਾਤ ਪੁੱਛਣੀ,
ਉਤੇ ਅਮਲਾਂ ਦੇ ਹੋਣਗੇ ਨਿਬੇੜੇ,
ਕਿਸੇ ਨਾ ਤੇਰੀ ਜਾਤ ਪੁੱਛਣੀ,
ਉਤੇ ਅਮਲਾਂ ਦੇ ਹੋਣਗੇ ਨਿਬੇੜੇ,
ਨਾ ਤੇਰੀ ਜਾਤ ਪੁੱਛਣੀ।
ਕਿਸੇ ਨਹੀਂ ਪੁੱਛਣਾ ਕਿ ਕਿਹੜੀ ਜਾਤ ਦਾ। ਉੱਥੇ ਇਹ ਪੁੱਛਿਆ ਜਾਣਾ ਵੀ ਅਮਲ ਕਿਹੜੇ ਕੀਤੇ ਨੇ।